ਅੱਜ ਦੇ ਵਲੌਗ ਦੇ ਵਿੱਚ ਗੱਲ ਕਰ ਰਹੇ ਹਾਂ ਆਪਾਂ ਇੱਕ ਅੱਠ ਸੌ ਪਚਵੰਜਾ ਟਰੈਕਟਰ ਜਿਹੜਾ। ਲਓ ਜੀ, ਕਰਦੇ ਹਾਂ ਬੈਕ ਟਰੈਕਟਰ ਆਪਾਂ, ਤੇ ਬੈਕ ਟਰੈਕਟਰ ਕਰਕੇ ਤੇ ਫਿਰ ਆਪਾਂ ਖੋਲਦੇ ਹਾਂ ਆਪਾਂ ਇਹਨਾਂ ਨੂੰ ਜੀ। ਸਾਰੀ ਡਿਟੇਲ ਨਾਲ ਵੀਡੀਓ ਇਸ ਵੀਡੀਓ 'ਚ ਦੱਸ ਕੇ ਜਾਊਂਗਾ ਕਿਉਂ ਨਹੀਂ ਇਹ ਇੰਜਨ ਚੱਲਿਆ। ਤੀਹ ਤੋਂ ਪੈਂਤੀ ਗੈਪ ਆ, ਇਹ ਨਹੀਂ ਚੱਲਦਾ, ਇਹ ਬਹੁਤ ਘੱਟ ਗੈਪ ਆ। ਪਿਸਟਨਾਂ ਦੇ ਵਿੱਚ ਪ੍ਰੋਬਲਮ ਆ, ਪਿਸਟਨਾਂ ਦਾ ਗੈਪ ਨਹੀਂ ਸਹੀ ਸੀਗਾ, ਸ਼ਿਮਾਂ ਮੋਟੀਆਂ ਪਾਈਆਂ ਹੋਈਆਂ ਸੀਗੀਆਂ, ਬਾਕੀ ਵਾਲਾਂ ਦੀ ਗੈਪ ਨਹੀਂ ਸਹੀ ਸੀਗਾ, ਵਾਲ ਬਹੁਤ ਉੱਚੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਗੱਲ ਕਰ ਰਹੇ ਹਾਂ ਆਪਾਂ ਇੱਕ ਅੱਠ ਸੌ ਪਚਵੰਜਾ ਟਰੈਕਟਰ ਜਿਹੜਾ ਕਿ ਆਪਣੇ ਕੋਲੇ ਪਟਿਆਲੇ ਏਰੀਏ ਤੋਂ ਆਇਆ ਵਾ। ਉਸ ਟਰੈਕਟਰ ਦੇ ਵਿੱਚ ਆਪਾਂ ਜੌਬ ਕਰਨੀ ਹੈ ਇੱਕ ਤਾਂ ਇੰਜਨ ਦੀ, ਗੇਅਰ ਦੀ, ਥ੍ਰੀ ਸਪੀਡ ਦੀ, ਪਿਛਲੇ ਹਿੱਸੇ ਦੀ। ਸਾਰੇ ਪਾਰਟ ਤੁਹਾਨੂੰ ਅੱਜ ਤੋਂ ਬਾਅਦ ਉਸ ਟਰੈਕਟਰ ਦੇ ਤੁਹਾਨੂੰ ਦੇਖਣ ਨੂੰ ਮਿਲਣਗੇ। ਬਾਕੀ ਟਰੈਕਟਰ ਹੋਰ ਵੀ ਖੁੱਲੇ ਆ, ਪਰ ਵਾਰੀ ਸਿਰ ਆਪਾਂ ਹਰ ਟਰੈਕਟਰ ਦਾ ਜਿਹੜਾ ਵਰਕ ਕਰਾਂਗੇ। ਪਹਿਲਾਂ ਪਟਿਆਲੇ ਦਾ, ਫਿਰ ਉਸ ਤੋਂ ਬਾਅਦ ਆਪਣੇ ਕੋਲ ਜਿਹੜਾ ਤਰਨਤਾਰਨ ਸਾਹਿਬ ਤੋਂ ਟਰੈਕਟਰ ਆਇਆ ਚੁਤਾਲੀ, ਫਿਰ ਉਸ ਤੋਂ ਬਾਅਦ ਜਿਹੜਾ ਅੱਠ ਸੌ ਪਚਵੰਜਾ ਆਪਣੇ ਕੋਲੇ ਪਟਿਆਲੇ ਤੋਂ ਆਇਆ। ਹਾਂ, ਟਰੈਕਟਰ ਖੋਲਾਂਗੇ ਆਪਾਂ ਤਿੰਨੇ ਹੀ। ਖੋਲਣ ਦਾ ਕਾਰਨ ਇਹ ਆ ਵੀ ਤਿੰਨਾਂ ਟਰੈਕਟਰਾਂ ਦੇ ਵਿੱਚ ਜਿਹੜਾ ਆਪਾਂ ਨੂੰ ਖੋਲ ਕੇ ਪਤਾ ਲੱਗ ਜੂਗਾ ਤੇ ਕੰਮ ਉਹਦਾ ਖਰਾਦ ਵਗੈਰਾ ਦਾ ਬਣ ਬਣ ਜੂਗਾ ਹਨਾ, ਤੇ ਫਿਰ ਆਪਾਂ ਵਾਰੀ ਸਿਰ ਆਪਾਂ ਨੂੰ ਫਿਟਿੰਗ ਕਰੀ ਜਾਵਾਂਗੇ। ਤੇ ਇੱਕ ਇੱਕ ਵਾਰੀ ਜੀ ਜਾਵਾਂਗੇ ਆਪਾਂ ਪਟਿਆਲੇ ਜਾਂ ਮਲੋਟ, ਤੇ ਫਿਰ ਉੱਥੋਂ ਆਪਾਂ ਜਿਹੜਾ ਪਾਰਟ ਇਹਦਾ ਸਾਰਾ ਲੈ ਕੇ ਆਵਾਂਗੇ, ਠੀਕ ਹੈ? ਤਾਂ ਜੋ ਤੁਹਾਨੂੰ ਦਿਖਾਵਾਂਗੇ ਵੀ ਟਰੈਕਟਰ ਖੋਲਾਂਗੇ ਤਿੰਨੇ ਤੇ ਵਰਕ ਇਹਨਾਂ ਦਾ ਵਾਰੀ ਸਿਰ ਹੀ ਹੋਊਗਾ, ਕਿਉਂਕਿ ਸੱਜਣੋ ਕਿਸੇ ਵੀ ਟਰੈਕਟਰ ਦਾ ਵਰਕ ਆਪਾਂ ਨੂੰ ਵਾਰੀ ਸਿਰ ਹੀ ਕਰਨਾ ਪੈਣਾ ਹਨਾ। ਬਾਕੀ ਟਰੈਕਟਰ ਖੋਲਦੇ ਆਪਾਂ, ਤੇ ਟਰੈਕਟਰ ਲਾ ਲਿਆ ਸੀ ਅੰਦਰ ਆਪਾਂ। ਬਾਕੀ ਵੀਡੀਓ ਨੂੰ ਸ਼ੁਰੂ ਤੱਕ ਜ਼ਰੂਰ ਦੇਖਿਓ, ਸਾਰਾ ਤੁਹਾਨੂੰ ਇਹ 'ਚ ਦੱਸ ਕੇ ਜਾਵਾਂਗੇ ਕੀ ਪ੍ਰੋਬਲਮ ਸੀ, ਕਿਉਂ ਟਰੈਕਟਰ ਖੋਲਿਆ, ਕੀ ਗੱਲਬਾਤ ਆ, ਠੀਕ ਹੈ ਜੀ? ਤੇ ਵਲੌਗ ਨਾਲ ਜੁੜ ਰਹੋ। ਲਓ ਜੀ, ਕਰਦੇ ਹਾਂ ਬੈਕ ਟਰੈਕਟਰ ਆਪਾਂ, ਤੇ ਬੈਕ ਟਰੈਕਟਰ ਕਰਕੇ ਤੇ ਫਿਰ ਆਪਾਂ ਖੋਲਦੇ ਹਾਂ ਆਪਾਂ ਇਹਨਾਂ ਨੂੰ, ਠੀਕ ਹੈ ਜੀ? ਤੇ ਇਹ ਟਰੈਕਟਰ ਆਪਣੇ ਕੋਲੇ ਪਟਿਆਲੇ ਤੋਂ ਆਇਆ ਵਾ, ਇਹ ਆਪਣੇ ਕੋਲੇ ਆਇਆ ਵਾਗਾ ਤਰਨ ਤਾਰਨ ਸਾਹਿਬ ਤੋਂ। ਡਾਇਰੈਕਟ ਕਰ ਲਾ। ਤੇ ਸੋ ਆਪਾਂ ਲਾਉਂਦੇ ਹਾਂ ਇਹਨੂੰ ਬੈਕ ਕਰਕੇ। ਐ ਨੂੰ ਰੱਖੀ। ਲਓ ਬਾਬੇ, ਆਪਾਂ ਉਹ ਦੂਜਾ ਟਰੈਕਟਰ ਆ ਜਿਹੜਾ ਆਪਣੇ ਕੋਲ ਤਰਨ ਤਾਰਨ ਸਾਹਿਬ ਵਾਲਾ, ਤੇ ਸੋ ਉਹਨੂੰ ਆਪਾਂ ਬੈਕ ਕਰਕੇ ਇੱਧਰਲੀ ਜਗ੍ਹਾ ਲਾਉਂਦੇ ਆ।
ਕਰਦੇ ਬੰਦ। ਲਓ ਮਿੱਤਰੋ, ਜਿਹੜਾ ਟਰੈਕਟਰ ਆਪਣੇ ਲੱਗ ਚੁੱਕੇ ਆ, ਠੀਕ ਹੈ। ਤੇ ਸੋ ਆਪਾਂ ਇਹਦਾ ਸਭ ਤੋਂ ਪਹਿਲਾਂ ਖੋਲਾਂਗੇ ਹੈੱਡ ਤੇ ਅਗਲਾ ਆਪਾਂ ਖੋਲਾਂਗੇ ਇਹਦਾ ਚੁੱਲ੍ਹਾ, ਠੀਕ ਹੈ। ਬਾਕੀ ਕਿਉਂਕਿ ਇਹਦੇ ਵਿੱਚ ਜਿਹੜਾ ਆਪਾਂ ਇੱਕ ਤਾਂ ਟਾਈਮਿੰਗ ਪਲੇਟ ਆਪਾਂ ਇਹਦੇ ਵਿੱਚ ਦੂਸਰੀ ਲਾਉਣੀ ਆ ਨਾ, ਡਬਲ ਪੰਪ ਵਾਲੀ। ਬਾਕੀ ਬਾਈ ਨੂੰ ਪੁੱਛਾਂਗੇ ਆਪਾਂ ਹਨਾ, ਜਿਹੜਾ ਵੀ ਕੰਮ ਕਰਨਾ ਹੋਇਆ, ਠੀਕ ਹੈ ਜੀ। ਤੇ ਸੋ ਆਪਾਂ ਇੰਜਨ ਤਾਂ ਸਿਰਫ ਇਹਦੇ ਵਿੱਚ ਪਹਿਲਾਂ ਨੌ ਸੌ ਤਰੇਹਠ ਦੀ ਆਪਣਾ ਵਿਚਾਰ ਸੀਗਾ ਤੇ ਫਿਰ ਆਪਾਂ ਆਖਿਆ ਚਲੋ ਇਸੇ ਨੂੰ ਹੀ ਕਰ ਦਈਏ। ਤੇ ਇੱਧਰਲਾ ਆਪਾਂ ਸੱਤ ਸੌ ਚੁਤਾਲੀ ਜਿਹੜਾ ਇਹ ਤਰਨ ਤਾਰਨ ਸਾਹਿਬ ਤੋਂ ਆਇਆ ਵਾ ਆਪਣੇ ਕੋਲੇ, ਤੇ ਸੋ ਇਹਨੂੰ ਆਪਾਂ ਨੌ ਸੌ ਤਰੇਹਠ ਕਰਾਂਗੇ ਇੰਜਨ, ਠੀਕ ਹੈ। ਇਹਦਾ ਆਲ ਕੰਮ ਕਰਨਾ, ਆਲ ਓਵਰ ਚੈੱਕਅਪ ਕਰਨਾ ਸਾਰੇ ਟਰੈਕਟਰ ਦਾ, ਕਿਉਂਕਿ ਇਹਦੇ ਵਿੱਚ ਬਾਈ ਨੂੰ ਗੇਅਰ ਦੇ ਵਿੱਚ ਵੀ ਪ੍ਰੋਬਲਮ ਬਹੁਤ ਆਈ ਸੀ ਇਹਦੇ ਵਿੱਚ। ਕਿਉਂਕਿ ਕਈ ਭਰਾ ਕਹਿਣਗੇ ਯਾਰ ਨਵਾਂ ਟਰੈਕਟਰ ਕਿਉਂ ਖੁਲਾਈ ਜਾਂਦੇ ਆ ਨਾ, ਕਿਉਂਕਿ ਬਾਈ ਨੂੰ ਇਹਦੇ ਵਿੱਚ ਗੇਅਰ ਦੇ ਵਿੱਚ ਬਹੁਤ ਪ੍ਰੋਬਲਮ ਆਈ ਸੀਗੀ। ਗੇਅਰ ਦੇ ਵਿੱਚ ਇਹਦੀਆਂ ਸ਼ਾਫਟਾਂ ਵਗੈਰਾ ਮਲੀਆਂ ਗਈਆਂ ਸੀਗੀਆਂ, ਪਿਛਲੇ ਹਿੱਸੇ ਦੇ ਬੈਰਿੰਗ ਬੋਰਿੰਗ ਵੀ ਇਹਦੇ ਟੁੱਟ ਗਈ ਸੀ ਤਿੰਨ ਚਾਰ ਵਾਰੀ। ਫਿਰ ਉਸ ਕਾਰਨ ਕਰਕੇ ਫਿਰ ਬਾਈ ਨੇ ਸੁਪਰ ਸੀਡਰ ਤੇ ਵੀ ਲਾਉਣਾ ਵਾ, ਜਿਹਦੇ ਕਾਰਨ ਕਰਕੇ ਇਹਦੀ ਲਿਫਟ ਦੀ ਕਪੈਸਿਟੀ ਵੀ ਆਪਾਂ ਵਧਾਉਣੀ ਆ। ਤੇ ਇੰਜਨ ਇਹਦਾ ਬਹੁਤ ਜ਼ਿਆਦਾ ਮਰਦਾ ਵਾ, ਇੰਜਨ ਜਮਾਂ ਖਿਚਾਈ ਨਹੀਂ ਕਰਦਾ ਸੀ ਜਮਾਂ ਹੀ, ਜਿਸ ਕਾਰਨ ਕਰਕੇ ਫਿਰ ਸੋਚਿਆ ਵੀ ਆਪਾਂ ਇਹਨੂੰ ਇੰਜਨ ਇਹਦਾ ਵੱਡਾ ਹੀ ਕਰ ਦਈਏ, ਠੀਕ ਹੈ ਜੀ। ਤੇ ਬਾਕੀ ਓਕੇ ਦੀ ਰਿਪੋਰਟ ਆ, ਸਾਰੇ ਵਲੌਗ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸੇ ਨਾਲ ਦਾ ਟਰੈਕਟਰ ਜਿਹੜਾ ਕੱਲ੍ਹ ਨੂੰ ਇੱਕ ਆਪਣੇ ਕੋਲੇ ਆਊਗਾ ਤੇ ਉਹ ਵੀ ਕੱਲ੍ਹ ਨੂੰ ਆਪਾਂ ਖੋਲਾਂਗੇ, ਉਹ ਆਪਣੇ ਘਰ ਖਲੋਤਾ ਵਾ, ਉਹ ਇਹਦੇ ਨਾਲ ਦਾ ਟਰੈਕਟਰ ਹੈਗਾ ਦੋ ਹਜ਼ਾਰ ਨੌ ਮਾਡਲ। ਲਓ ਜੀ, ਜੋ ਇੰਜਨ ਆਪਣਾ ਖੁੱਲ ਰਿਹਾ ਵਾ ਆ ਤੁਸੀਂ ਦੇਖ ਸਕਦੇ ਆ, ਜੈਨ ਜੁਨਾ ਨਵੇਂ ਲੱਗੇ ਹੋਏ ਆ ਸਾਰੇ, ਵੇਖੋ ਆ ਸਲੀਬਾਂ ਦੇ ਵਿੱਚ ਅਜੇ ਪਾਲਸ਼ ਵੀ ਨਹੀਂ ਆਈ ਹੈ, ਦੇਖੋ ਕਰੋ ਚੈੱਕ। ਪਰ ਲੇਕਿਨ ਚੱਲਿਆ ਇੰਜਨ ਫੇਰ ਵੀ ਨਹੀਂਗਾ। ਇਹਦੀ ਸਾਰੀ ਡਿਟੇਲ ਨਾਲ ਵੀਡੀਓ ਇਸ ਵੀਡੀਓ 'ਚ ਦੱਸ ਕੇ ਜਾਊਂਗਾ ਕਿਉਂ ਨਹੀਂ ਇਹ ਇੰਜਨ ਚੱਲਿਆ, ਕੀ ਇਹਦੇ ਵਿੱਚ ਪ੍ਰੋਬਲਮ ਸੀ, ਕੀ ਗੱਲਬਾਤ ਸੀ, ਸਾਰੀ ਜ਼ਰੂਰ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖੋ, ਸਾਰਾ ਕੁਝ ਤੁਹਾਨੂੰ ਐਂਡ ਦੇ ਵਿੱਚ ਦੱਸ ਕੇ ਜਾਵਾਂਗੇ ਕੀ ਕਾਰਨ ਬਣਿਆ ਇਸ ਟਰੈਕਟਰ ਦਾ। ਬਾਕੀ ਪਾਰਟ ਦਿਖਾ ਦਾਂ ਤੁਹਾਨੂੰ, ਆਹ ਦੇਖੋ ਇਹਦੇ ਵਿੱਚ ਪਿਸਟਨ ਵਗੈਰਾ ਦੇਖੋ ਨਵੇਂ ਹੀ ਆ, ਬਿਲਕੁਲ ਬ੍ਰਾਂਡ ਨਿਊ ਜਮਾਂ, ਠੀਕ ਹੈ ਜੀ, ਕਰੋ ਚੈੱਕ। ਪਰ ਇਹਦੇ ਵਿੱਚ ਪਾਰਟਸ ਵੀ ਚਲੋ ਕੰਪਨੀ ਦਾ ਤਾਂ ਪਾਇਆ ਆਪਾਂ ਨਹੀਂ ਆਂਦੇ ਮਾੜਾ ਪਾਰਟਸ ਪਾਇਆ, ਪਰ ਲੇਕਿਨ ਪਾਰਟਸ ਦੀ ਫਿਟਿੰਗ ਜਿਹੜੀ ਪ੍ਰੋਪਰ ਢੰਗ ਨਾਲ ਨਹੀਂ ਹੋਈ। ਫਿਟਿੰਗ ਨਾ ਹੋਣ ਕਾਰਨ ਕਰਕੇ ਇਸ ਟਰੈਕਟਰ ਨੂੰ ਦੁਬਾਰਾ ਖੋਲ੍ਹਣਾ ਪਿਆ, ਕਿਉਂਕਿ ਜਿਹੜਾ ਸਵਰਾਜ ਟਰੈਕਟਰ ਦੀ ਸੈਟਿੰਗ ਹੁੰਦੀ ਹੈ ਮੇਨ, ਉਹ ਮਿੱਤਰੋ ਇਦਾਂ ਨਹੀਂ ਹੁੰਦੀ ਕਿ ਕਿੱਦਾਂ ਖੋਲ੍ਹ ਲਿਆ ਉਦਾਂ ਹੀ ਸ਼ੈਮਾ ਪਾ ਕੇ ਆਪਾਂ ਫਿੱਟ ਕਰਤਾ, ਪਰ ਉੱਦਾਂ ਪ੍ਰੋਬਲਮ ਆਊਗੀ, ਕਿਤੇ ਵਾਲ ਵੱਜਣ ਲੱਗ ਜਾਣਗੇ ਤੁਹਾਡੇ, ਕਿਤੇ ਧੂਏਂ ਦੀ ਸਮੱਸਿਆ ਆਊਗੀ। ਪਰ ਲੇਕਿਨ ਇਹਦੀ ਪ੍ਰੋਪਰ ਸੈਟਿੰਗ ਕਰਨ ਲਈ ਤੁਹਾਨੂੰ ਵਾਲਾਂ ਦਾ ਗੈਪ ਵੀ ਇੱਕੋ ਜਿਹਾ ਰੱਖਣਾ ਪੈਂਦਾ ਤੇ ਪਿਸਟਨ ਦਾ ਗੈਪ ਵੀ ਸਹੀ ਰੱਖਣਾ ਪੈਂਦਾ, ਜੋ ਹੈਡ ਦੇ ਲਾਈਨਰ ਦੇ ਵਿਚਕਾਰ ਹੁੰਦਾ ਵਾ। ਤੇ ਸੋ ਆਪਣਾ ਕੰਮ ਚੱਲੀ ਜਾਂਦਾ ਹਨਾ, ਓਕੇ ਦੀ ਰਿਪੋਰਟ ਹੋਈ ਜਾਂਦਾ ਕੰਮ ਆਪਣਾ ਸਾਰਾ। ਤੇ ਇੱਧਰ ਆਪਣੇ ਕੋਲੇ ਜਿਹੜਾ ਤਰਨ ਤਾਰਨ ਸਾਹਿਬ ਤੋਂ ਟਰੈਕਟਰ ਆਇਆ ਸੀਗਾ, ਤੇ ਸੋ ਆਪਣਾ ਇਹ ਵੀ ਖੁੱਲ ਚੁੱਕਿਆ ਹੈਗਾ, ਆ ਦੇਖੋ।
ਇਸ ਟਰੈਕਟਰ ਦੇ ਵਿੱਚ ਜਿਹੜਾ ਇੰਜਨ ਆਪਾਂ ਨੌ ਸੌ ਤਰੇਹਠ ਕਰਾਂਗੇ ਤੇ ਇੱਕ ਸਵਰਾਜ ਟਰੈਕਟਰ ਆਉਣ ਵਾਲਾ, ਉਹ ਵੀ ਖੋਲ੍ਹਣਾ ਆਪਾਂ, ਠੀਕ ਹੈ। ਸਾਰਾ ਤੁਹਾਨੂੰ ਇੰਸਟਾਗ੍ਰਾਮ ਤੇ ਸ਼ਾਰਟ ਆਉਂਦੇ ਰਹਿਣਗੇ ਆਪਣੇ, ਬਾਕੀ YouTube ਤੇ ਤੁਹਾਨੂੰ ਹਰ ਰੋਜ਼ ਅਪਡੇਟ ਦਿੰਦੇ ਰਵਾਂਗੇ, ਠੀਕ ਹੈ ਜੀ। ਤੇ ਚਲੋ ਵੀਡੀਓ ਨਾਲ ਜੁੜ ਰਹੋ ਤੇ ਕਰਦੇ ਹਾਂ ਆਪਾਂ ਕੰਮ। ਬਲੌਗ ਆਪਣਾ ਉਤਰ ਚੁੱਕਿਆ ਹੈਗਾ, ਕੇਮ ਵੀ ਆਪਣੀ ਨਿਕਲ ਗਈ ਤੇ ਆਪਣੇ ਪਿਸਟਨ ਤਾਂ ਰਾਤ ਕੱਢ ਹੀ ਗਏ ਸੀ ਨਾ। ਤੇ ਸੋ ਹੁਣ ਆਪਾਂ ਇਸ ਤੋਂ ਬਾਅਦ ਇਹਨੂੰ ਅੱਡ ਕਰਦੇ ਹਾਂ ਇੱਥੋਂ। ਕਹਿਣ ਦਾ ਮਤਲਬ ਜਿਹੜਾ ਇਹਦਾ ਕ੍ਰੈਂਕ ਦਾ ਵਿੱਚ ਵੀ ਪਲੇ ਆ ਤੇ ਉਹ ਵੀ ਆਪਾਂ ਨੂੰ ਇਹਦੀ ਪ੍ਰੋਪਰ ਸੈਟਿੰਗ ਕਰਨੀ ਪਊ, ਕਿਉਂਕਿ ਤੁਹਾਨੂੰ ਮੈਂ ਇੱਕ ਟੁਕੜੀ ਕੱਢੀ ਸੀਗੀ, ਦਿਖਾਨਾ ਮੈਂ ਤੁਹਾਨੂੰ। ਆਹ ਦੇਖੋ, ਕਰੋ ਚੈੱਕ, ਇਹਦੇ ਵਿੱਚ ਕਚਰੇ ਵਗੈਰਾ ਕਿੰਨੇ ਆ ਗਏ ਤੇ ਪੀਸ ਵੇਖੋ ਤੁਸੀਂ, ਕਿਉਂਕਿ ਇਹਦੇ ਨਾਲ ਇੰਜਨ ਦਾ ਬਹੁਤ ਜ਼ਿਆਦਾ ਜ਼ੋਰ ਲੱਗਦਾ ਵਾ। ਆਹ ਦੇਖੋ, ਕਰੋ ਚੈੱਕ, ਆਹ ਦੇਖੋ, ਕਚਰੇ ਆਉਣ ਕਾਰਨ ਕਰਕੇ ਜਿਹੜੇ ਮੇਨ ਬੈਰਿੰਗ ਹੁੰਦੇ ਆ ਇਹ ਕੱਟ ਜਾਂਦੇ ਆ। ਇਹ ਨਿਕਲਣੇ ਕਿਵੇਂ ਚਾਹੀਦੇ ਆ? ਆਹ ਦੇਖੋ, ਇੱਕ ਪੀਸ ਦੇ ਵਿੱਚ ਬਿਲਕੁਲ ਠੀਕ ਨਿਕਲਿਆ। ਆਹ ਦੇਖੋ, ਇਹ ਇਦਾਂ ਨਿਕਲਣਾ ਚਾਹੀਦਾ ਜਿਵੇਂ ਆਹ ਚੀਜ਼ ਆ, ਤੇ ਪਰ ਲੇਕਿਨ ਆਹ ਚੀਜ਼ ਨਿਕਲਣੀ ਚਾਹੀਦੀ, ਜਿਵੇਂ ਝਰੀਟਾਂ ਵਗੈਰਾ ਪੈ ਜਾਂਦੀਆਂ ਹਨਾ, ਇਹ ਨਹੀਂ ਆਉਣੀਆਂ ਚਾਹੀਦੀਆਂ ਵਿੱਚ ਦੇ। ਆਹ ਦੇਖੋ, ਕਰੋ ਚੈੱਕ, ਇਹਦੇ ਵਾਂਗੂ ਨਿਕਲਣਾ ਚਾਹੀਦਾ ਹੈ। ਤੇ ਸੋ ਕਹਿਣ ਦਾ ਮਤਲਬ ਇਹਦੇ ਵਿੱਚ ਆਪਾਂ ਕੇਮ ਵੀ ਹੋਰ ਪਾਵਾਂਗੇ ਇਹਦੇ ਵਿੱਚ, ਤੇ ਕੇਮ ਉਦਾਂ ਇਹ ਨਵੀਂ ਆ, ਕੇਮ ਨੂੰ ਕੁਝ ਨਹੀਂ ਹੋਇਆ, ਪਰ ਲੇਕਿਨ ਆਪਾਂ ਟਰੈਕਟਰ ਦੇ ਵਿੱਚ ਥੋੜੀ ਘਣੀ ਪਾਵਰ ਦਾ ਹੋਰ ਫਰਕ ਪਾਉਣਾਗਾ, ਪਰ ਕੱਲੀ ਕੇਮ ਆਪਾਂ ਚੇਂਜ ਕਰਾਂਗੇ ਇਹਦੇ ਵਿੱਚ, ਕਿਉਂਕਿ ਇਹਦੇ ਵਿੱਚ ਲਿਫਟ ਪੰਪ ਨਾਲ ਚੱਲਦਾ ਵਾ। ਕਈ ਵਾਰੀ ਲਿਫਟ ਪੰਪ ਦਾ ਜ਼ੋਰ ਜ਼ਿਆਦਾ ਲੱਗ ਜੇ ਤਾਂ ਕਈ ਵਾਰੀ ਦਾ ਟਾਈਮਿੰਗ ਆਊਟ ਹੋ ਜਾਂਦਾ। ਇਸ ਕਾਰਨ ਕਰਕੇ ਆਪਾਂ ਨੇ ਇਹਦੇ ਵਾਲ ਵੱਜਦੇ ਸੀ ਪਹਿਲਾਂ ਵਾਲੇ ਪਿਸਟਨਾਂ ਦੇ, ਤੇ ਸੋ ਉਹਦੇ ਕਾਰਨ ਕਰਕੇ ਆਪਾਂ ਇਹਦੀ ਕੇਮ ਚੇਂਜ ਕਰਾਂਗੇ। ਬਾਕੀ ਸੀਐਲ ਕੱਢਦੇ ਹਾਂ, ਮਗਰਲਾ ਗੇਅਰ ਖੋਲਾਂਗੇ ਤੇ ਇਸ ਟਰੈਕਟਰ ਦਾ ਸਿਰਫ ਆਪਾਂ ਇੰਜਨ ਖੋਲਣਾ, ਇੰਜਨ ਖੋਲਣ ਤੋਂ ਬਾਅਦ ਫਿਰ ਬਾਕੀ ਕੰਮ ਸਟਾਰਟ ਕਰਾਂਗੇ ਤੇ ਓਨਾ ਟਾਈਮ ਆਪਾਂ ਫਿਰ ਜਿਹੜਾ ਇਹ ਟਰੈਕਟਰ ਹੈਗਾ ਇਹਨੂੰ ਆਪਾਂ ਕੰਪਲੀਟ ਕਰਨਾ ਵਾ, ਠੀਕ ਹੈ ਜੀ। ਤੇ ਇਧਰ ਇਹ ਵੀ ਖੁੱਲ ਚੁੱਕਿਆ ਹੈਗਾ ਤੇ ਸਲੀਬਾਂ ਆਪਣੀਆਂ ਨਿਕਲ ਗਈਆਂ ਵੀ, ਉਹ ਵੀ ਦਿਖਾ ਦੇਣਾ ਤੁਹਾਨੂੰ। ਲਾਈਨਰ ਆਪਾਂ ਨੂੰ ਚੇਂਜ ਕਰਨੇ ਪੈਣਗੇ, ਕਾਰਨ ਕੀ ਆ, ਇਹਦੇ ਵਿੱਚ ਸਕ੍ਰੈਚ ਬਹੁਤ ਆਏ ਪਏ ਆ। ਆਹ ਦੇਖੋ ਕਿੱਡਾ ਸਕ੍ਰੈਚ ਆਇਆ ਪਿਆ। ਇਹ ਹੁਣ ਜਾਂ ਤਾਂ ਕੋਈ ਕਚਰਾ ਆਇਆ ਸੰਨ ਦੇ ਵਿੱਚ, ਜਾਂ ਕੋਈ ਜਦੋਂ ਵਾਰ-ਵਾਰ ਖੁੱਲਦੇ ਆ ਕੋਈ ਚੀਜ਼ ਡਸਟ ਪਾਰਟੀਕਲ ਡਿੱਗ ਪੈਂਦੇ ਆ ਹਨਾ, ਉਹ ਮਤਲਬ ਮਤਲਬ ਸਕ੍ਰੈਚ ਲੈ ਗਈ ਆਪਣੀ ਸਲੀਵ। ਤੇ ਕਿਉਂਕਿ ਇਹਨੇ ਮੁਗਲੈਲ ਦੀ ਜਿਹੜੀ ਆਪਣੀ ਸਲਾਂਸਰ ਦੇ ਵਿੱਚ ਆਉਂਦਾ ਉਹ ਪ੍ਰੋਬਲਮ ਨਹੀਂ ਸੋਲਵ ਹੋਣੀ ਇਹਦੀ। ਕਈ ਭਰਾ ਕਹਿੰਦਾ ਹੈੱਡ ਦੇ ਵਾਲਾਂ ਰਾਹੀਂ ਆਉਂਦਾ, ਵਾਲਾਂ ਰਾਹੀਂ ਵੀ ਆਉਂਦਾ, ਪਰ ਮੰਨਦੇ ਆ ਗੱਲ ਨੂੰ, ਪਰ ਲੇਕਿਨ ਇਹ ਪ੍ਰੋਬਲਮ ਵੀ ਤੁਹਾਨੂੰ ਬਹੁਤ ਦੇਖਣ ਨੂੰ ਮਿਲਦੀ ਆ। ਤੇ ਸੋ ਕੱਢਦੇ ਆ ਤੇਲ ਆਪਾਂ, ਬਾਕੀ ਜਾਣਕਾਰੀ ਦਿਆਂਗੇ ਤੁਹਾਨੂੰ ਡਿਟੇਲ ਨਾਲ ਵੀਡੀਓ ਦੇ ਐਂਡ ਦੇ ਵਿੱਚ।
ਇਧਰ ਆਪਣਾ ਜਿਹੜਾ ਤਰਨ ਤਾਰਨ ਵਾਲਾ ਟਰੈਕਟਰ ਸੀ, ਇਹ ਵੀ ਲਗਭਗ ਖੁੱਲ ਚੁੱਕਿਆ ਹੈਗਾ, ਕਰੋ ਚੈੱਕ। ਇਹਦੀ ਕੇਮ ਰਹਿ ਗਈ ਕੱਢਣ ਵਾਲੀ, ਕ੍ਰੈਂਕ ਰਹਿ ਗਈ ਕੱਲੀ ਕੱਢਣ ਵਾਲੀ ਆਪਣੀ। ਤੇ ਇੱਧਰ ਜਿਹੜਾ ਆਪਣੇ ਕੋਲੇ ਪਟਿਆਲੇ ਤੋਂ ਆਇਆ ਵਾ ਸੀ ਟਰੈਕਟਰ, ਇਹ ਆਲ ਓਵਰ ਆਪਣਾ ਖੁੱਲ ਗਿਆ। ਤੇ ਸੋ ਹੁਣ ਇਹਦਾ ਆਪਾਂ ਬਲੌਕ ਧੋਨੇ ਆ, ਬਲਾਕ ਧੋ ਕੇ ਆਪਾਂ ਤੇ ਇੱਧਰ ਗੇਅਰ ਵੀ ਧੋਨੇ ਨਾਲ ਹਨਾ, ਗੇਅਰ ਦੀ ਵੀ ਚੈੱਕਅਪ ਕਰਨਾ, ਕਿਉਂਕਿ ਸੱਜਣੋਂ ਇਹ ਟਰੈਕਟਰ ਆਪਾਂ ਆਲ ਓਵਰ ਚੈੱਕਅਪ ਕਰਨਾ, ਕੋਈ ਇਹਦੇ ਵਿੱਚ ਖਰਾਬੀ ਨਾ ਆ ਜੇ ਹਨਾ। ਤੇ ਬਾਕੀ ਗੇਅਰ ਦੀ ਆਪਾਂ ਸਪੀਡਾਂ ਵਗੈਰਾ ਦੀਆਂ ਸਹੀ ਕਰਨੀਆਂ, ਕਿਉਂਕਿ ਬਾਈ ਨੇ ਇਹਦੇ ਆਲਰੇਡੀ ਬਾਅਦ ਚ ਪੰਦਰਾਂ ਦੇ ਜਾਂ ਸੋਲਾਂ ਦੇ ਟਾਇਰ ਵਗੈਰਾ ਇਹਦੇ ਫਿੱਟ ਕਰਾਉਣੇ ਆ। ਠੀਕ ਹੈ ਜੀ, ਸੋਲਾਂ ਦੇ ਟਾਇਰਾਂ ਵਾਲਾ ਆਪਾਂ ਤੋਰਾ ਬਣਾਵਾਂਗੇ ਗੇਅਰ ਦਾ। ਤੇ ਧੋਨੇ ਮਿੱਟੀ ਦੇ ਤੇਲ ਨਾਲ ਚੰਗੀ ਤਰ੍ਹਾਂ ਗੇਅਰ ਨੂੰ ਆਪਾਂ, ਸੌਰੀ ਇੰਜਨ ਨੂੰ ਤੇ ਗੇਅਰ ਨੂੰ ਵੀ। ਤੇ ਮੁੜ ਕੇ ਇਹਦਾ ਇੰਜਨ ਵੀ ਧੋਨੇ। ਤੇ ਇੱਕ ਆਪਣੇ ਕੋਲੇ ਜਿਹੜਾ ਆਪਣੇ ਪਚਵੰਜਾ ਆਇਆ ਵਾ ਆਪਣੇ ਕੋਲ ਪਟਿਆਲੇ ਤੋਂ, ਇਹ ਵੀ ਪਟਿਆਲੇ ਤੋਂ ਆਇਆ ਵਾ, ਇੱਕ ਹੋਰ ਪਟਿਆਲੇ ਤੋਂ ਆਇਆ ਵਾ ਦੇਵੀਗੜ੍ਹ ਤੋਂ। ਤੇ ਸੋ ਟਰੈਕਟਰ ਵੀ ਆਪਾਂ ਆਹ ਜਗ੍ਹਾ ਤੇ ਲਾ ਕੇ ਖੋਲ ਦਿਆਂਗੇ। ਠੀਕ ਹੈ, ਕਰੋ ਚੈੱਕ। ਲਓ ਜੀ, ਜਿਹੜਾ ਆਪਣਾ ਟਰੈਕਟਰ ਆਪਣੇ ਕੋਲ ਪਟਿਆਲੇ ਤੋਂ ਆਇਆ ਸੀਗਾ ਤੇ ਸੋ ਆਪਣਾ ਖੁੱਲ ਗਿਆ ਹੈਗਾ। ਇਹਦੇ ਵਿੱਚ ਬਾਬਿਓ ਜਿਹੜੀਆਂ ਪ੍ਰੋਬਲਮਾਂ ਨਿਕਲੀਆਂ ਉਹ ਤੁਹਾਨੂੰ ਦੱਸ ਹੀ ਦਈਏ। ਪਹਿਲਾਂ ਦੱਸੀਏ ਵੀ ਟਰੈਕਟਰ ਦੇ ਵਿੱਚ ਨੁਕਸ ਕੀ ਸੀਗਾ। ਦੇਖੋ, ਤੁਹਾਨੂੰ ਆਪਾਂ ਪਹਿਲਾਂ ਖੋਲਦੇ ਦੀ ਵੀਡੀਓ ਦਿਖਾਈ ਆ, ਤਾਂ ਹੀ ਮੈਂ ਤੁਹਾਨੂੰ ਕਿਹਾ ਐਂਡ ਤੇ ਵੀਡੀਓ 'ਚ ਸਾਰਾ ਕੁਝ ਦੱਸ ਕੇ ਜਾਵਾਂਗੇ, ਇਹਦੀ ਜਾਣਕਾਰੀ ਦੇ ਕੇ ਜਾਵਾਂਗੇ ਕੀ ਨੁਕਸ ਆ, ਕਿਉਂ ਇਹ ਟਰੈਕਟਰ ਸਵਰਾਜ ਸਹੀ ਨਹੀਂ ਚੱਲਦੇ, ਇੰਜਨ ਤੋਂ ਬਾਅਦ ਕੀ ਇਹਨਾਂ ਦੇ ਵਿੱਚ ਪ੍ਰੋਬਲਮ ਆਉਂਦੀ। ਦੇਖੋ ਬਾਬਿਓ, ਇਹ ਟਰੈਕਟਰ ਸੱਤ ਤੋਂ ਅੱਠ ਵਾਰੀ ਖੁੱਲ ਗਿਆ, ਹੈੱਡ ਵੀ ਇਹਦੇ ਸੱਤ ਅੱਠ ਵਾਰੀ ਖੁੱਲ ਗਏ, ਪਿਸਟਨ ਸਲੀਵ ਵੀ ਦੋ ਵਾਰੀ ਪੈ ਚੁੱਕੇ ਆ, ਪੰਪ ਵੀ ਦਸ ਵਾਰੀ ਖੁੱਲ ਚੁੱਕਿਆ ਘੱਟੋ ਘੱਟ। ਪਰ ਲੇਕਿਨ ਜਦੋਂ ਇਹ ਟਰੈਕਟਰ ਕੰਮ ਕਰਾਉਣ ਤੋਂ ਪਹਿਲਾਂ ਬਿਲਕੁਲ ਸਹੀ ਚੱਲਦਾ ਸੀ, ਟਰੈਕਟਰ ਦੀ ਆਵਾਜ਼ ਵੀ ਬਿਲਕੁਲ ਓਕੇ ਸੀਗੀ ਤੇ ਟਰੈਕਟਰ ਖਿਚਾਈ ਵੀ ਫੁੱਲ ਕਰਦਾ ਸੀਗਾ। ਪਰ ਬਾਅਦ ਵਿੱਚ ਹੋਇਆ ਕੀ, ਕਿਉਂਕਿ ਬਾਈ ਨੂੰ ਮੈਂ ਪੁੱਛਿਆ ਵੀ ਖੁਲਾਇਆ ਕਿਉਂ, ਜੇ ਤੇਰਾ ਕੰਮ ਸਹੀ ਕਰਦਾ ਸੀ ਖੋਲਣ ਦੀ ਫਿਰ ਕਿਉਂ ਲੋੜ ਪਈ? ਤੇ ਫਿਰ ਬਾਈ ਨੇ ਆਖਿਆ ਸੀ ਵੀ ਇਹਦੇ ਸਪਰਿੰਗ ਟੁੱਟ ਗਏ ਸੀ ਪੰਪ ਵਾਲੀ, ਤੇ ਤਾਂ ਕਰਕੇ ਖੁਲਾਉਣ ਦੀ ਪੰਪ ਜ਼ਰੂਰਤ ਪੈ ਗਈ, ਨਹੀਂ ਸਰ ਮੇਰਾ ਟਰੈਕਟਰ ਵਧੀਆ ਚੱਲਦਾ ਸੀਗਾ। ਹੁੰਦਾ ਕਿ ਜਦੋਂ ਪੰਪ ਦਾ ਕੰਮ ਬਾਈ ਕਰਵਾ ਲੈਂਦਾ, ਨੋਜ਼ਲਾਂ ਕਰਵਾ ਲੈਂਦਾ, ਤਾਂ ਉਸ ਤੋਂ ਬਾਅਦ ਜਿਹੜਾ ਟਰੈਕਟਰ ਦੀ ਜਿਹੜੀ ਪਰਫਾਰਮੈਂਸ ਆ ਪਹਿਲਾਂ ਵਰਗੀ ਨਹੀਂ ਰਹਿੰਦੀ ਤੇ ਆਵਾਜ਼ ਵੀ ਬਦਲ ਜਾਂਦੀ ਹੈ, ਟਰੈਕਟਰ ਸਮੋਕ ਕਰਨ ਲੱਗ ਪੈਂਦਾ। ਫਿਰ ਬਾਈ ਨੇ ਦੂਜੀ ਵਾਰੀ ਪੰਪ ਕਰਵਾ ਲਿਆ, ਫਿਰ ਤੀਜੀ ਵਾਰੀ ਖੁਲਾ ਕੇ ਕਰਵਾ ਲਿਆ, ਫਿਰ ਹੋਰ ਜਗ੍ਹਾ ਤੋਂ ਕਰਾ ਲਿਆ, ਚਾਰ ਸੱਤ ਅੱਠ ਵਾਰੀ ਪੰਪ ਖੁੱਲ ਗਿਆ। ਤੇ ਜਦੋਂ ਕਿਸੇ ਹੋਰ ਮਕੈਨਿਕ ਕੋਲ ਗਏ, ਉਹਨਾਂ ਨੇ ਫਿਰ ਇਹਨਾਂ ਨੂੰ ਸਲਾਹ ਦਿੱਤੀ ਵੀ ਤੁਸੀਂ ਪਿਸਟਨ ਸਲੀਵ ਰੈਂਗੇ ਤੇ ਪਵਾ ਲਓ। ਦੇਖੋ, ਉਹਨਾਂ ਨੇ ਕੰਮ ਵਧੀਆ ਕੀਤਾ, ਕਿਰਲੋਸਕਰ ਦੀ ਕਿੱਟ ਪਾਈ ਆ, ਪਰ ਲੇਕਿਨ ਉਹਨਾਂ ਦੀ ਫਿਟਿੰਗ ਦੇ ਵਿੱਚ ਕੀ ਪ੍ਰੋਬਲਮ ਆਈ ਆ। ਦੇਖੋ, ਜਿਹੜੇ ਹਿਸਾਬ ਨਾਲ ਅਸੀਂ ਫਿਟਿੰਗ ਕਰਦੇ ਹਾਂ, ਦੇਖੋ ਜਿਹੜਾ Swaraj ਟਰੈਕਟਰ ਦਾ ਇੰਜਣ ਆ, ਇਹ ਅੱਡੋ ਅੱਡ ਮਕੈਨਿਕ ਦੀ ਅੱਡੋ ਅੱਡ ਤਿਆਰੀ ਇਹਦੀ ਫਿਟਿੰਗ ਕਰਨ ਦੀ, ਕੋਈ ਕਿਵੇਂ ਫਿੱਟ ਕਰਦਾ, ਕੋਈ ਕਿਵੇਂ ਫਿੱਟ ਕਰਦਾ। ਪਰ ਲੇਕਿਨ ਜਿਹੜਾ ਅਸੀਂ ਫਿਟਿੰਗ ਕਰਦੇ ਹਾਂ, ਅਸੀਂ ਏਜੰਸੀ ਵਾਂਗੂ ਫਿਟਿੰਗ ਕਰਨੀ, ਜਿੱਦਾਂ ਜੈਨੂਅਨ ਸਾਨੂੰ ਕੰਪਨੀ ਰਿਕਮੈਂਡਡ ਕਰਦੀ ਹੈ। ਠੀਕ ਹੈ, ਜਿਵੇਂ ਸਾਨੂੰ ਕੰਪਨੀ ਕਹਿੰਦੀ ਅਸੀਂ ਉੱਦਾਂ ਹੀ ਫਿੱਟ ਕਰਦੇ ਆ, ਨਾ ਕਿ ਅਸੀਂ ਕੋਈ ਜੁਗਾੜ ਲਾ ਕੇ।
ਦੇਖੋ, ਜਦੋਂ ਇਹਦੀਆਂ ਹੈਡ ਦੀਆਂ ਸੀਟਾਂ ਦੇਖੀਆਂ ਗਈਆਂ ਆਪਾਂ, ਆਹ ਦੇਖੋ, ਹੈਡ ਦੀਆਂ ਸੀਟਾਂ ਨੂੰ ਜਦੋਂ ਮਿਣਿਆ ਗਿਆ, ਆਹ ਦੇਖੋ, ਤਾਂ ਜਿਹੜੀ ਵੱਡੇ ਵਾਲ ਦੀ ਸੀਟ ਆ ਇਹ ਪੈਂਤੀ ਹਜ਼ਾਰ ਨੀਵੀਂ ਆ ਤੇ ਜਿਹੜੀ ਐਗਜ਼ਾਸਟ ਵਾਲੀ ਸੀਟ ਆ ਇਹ ਤੀਹ ਹਜ਼ਾਰ ਆ। ਪਰ ਲੇਕਿਨ ਕੰਪਨੀ ਦੇ ਮੁਤਾਬਕ ਇਹ ਗੈਪ ਇਹਦਾ ਸਹੀ ਨਹੀਂਗਾ, ਕਿਉਂਕਿ ਕਈ ਭਰਾ ਕਹਿਣਗੇ ਯਾਰ ਸਾਨੂੰ ਇਹ ਵਾਲ ਸੀਟਾਂ ਦਾ ਸਾਈਜ਼ ਦੱਸੋ। ਦੇਖੋ, ਆਪਾਂ ਇਦਾਂ ਵੀਡੀਓ ਦੇ ਵਿੱਚ ਲਾਈਵ ਨਹੀਂ ਦੱਸ ਸਕਦੇ, ਕਿਉਂਕਿ ਜਿਹਦਾ ਟਰੈਕਟਰ ਖੋਲਿਆ, ਹੁਣ ਬਾਈ ਜੀ ਦਾ ਟਰੈਕਟਰ ਖੋਲਿਆ, ਇਹਨਾਂ ਨੂੰ ਦੱਸ ਸੱਦ ਕੇ ਦਿਖਾਵਾਂਗੇ ਵੀ ਭਾਈ ਇੰਨਾ ਗੈਪ ਹੁੰਦਾ ਓਰੀਜਨਲ ਕੰਪਨੀ ਦਾ, ਠੀਕ ਆ, ਉਹਨਾਂ ਨੂੰ ਮਿਣ ਕੇ ਦੱਸਾਂਗੇ। ਪਰ ਲੇਕਿਨ ਜੇ ਤੁਸੀਂ ਕਹੋਗੇ ਇਹਦਾ ਤੀਹ ਤੋਂ ਪੈਂਤੀ ਗੈਪ ਆ, ਇਹ ਨਹੀਂ ਚੱਲਦਾਗਾ, ਇਹ ਬਹੁਤ ਘੱਟ ਗੈਪ ਆ। ਇਹਦੇ ਨਾਲ ਟਰੈਕਟਰ ਜੇ ਤੁਸੀਂ ਪਤਲੀ ਸ਼ਿਮ ਪਾਉਂਗੇ ਤਾਂ ਵਾਲ ਵੱਜਣਗੇ ਪਿਸਟਨਾਂ ਦੇ ਉੱਪਰ ਟਰੈਕਟਰ ਦੇ, ਠੀਕ ਆ ਜੀ, ਟਕ ਟਕ ਦੀ ਆਵਾਜ਼ ਆਊਗੀ ਟਰੈਕਟਰ ਦੇ ਵਿੱਚੋਂ ਤੁਹਾਡੇ ਦੇ ਵਿੱਚੋਂ, ਜੇ ਆਪਣੀਆਂ ਇੰਨੀਆਂ ਸੀਟਾਂ ਰੱਖਾਂਗੇ। ਕਿਉਂ ਤਾਂ ਹੀ ਕਰਕੇ ਇਹਨਾਂ ਨੇ ਕੀਤਾ ਕਿ ਜਦੋਂ ਇੰਜਨ ਕਰਤਾ, ਜਦੋਂ ਇਸ ਟਰੈਕਟਰ ਦਾ ਇੰਜਨ ਕਰਤਾ ਤਾਂ ਇਹਨਾਂ ਨੇ ਪਹਿਲਾਂ ਸ਼ਿਮ ਪਾਈ ਸੀਗੀ ਇੱਕ ਪੁਆਇੰਟ ਚਾਰ ਐਮ ਐਮ ਦੀ, ਪਰ ਲੇਕਿਨ ਉੱਥੇ ਟਰੈਕਟਰ ਸਹੀ ਹੋ ਗਿਆ ਸੀਗਾ, ਸੌ ਦੇ ਵਿੱਚੋਂ ਅੱਸੀ ਪਰਸੈਂਟ ਸਹੀ ਹੋ ਗਿਆ ਸੀਗਾ। ਪਰ ਲੇਕਿਨ ਪ੍ਰੋਬਲਮ ਆ ਗਈ ਇਹਨਾਂ ਨੂੰ ਵਾਲ ਵੱਜਣ ਦੀ। ਵਾਲ ਤਾਂ ਵੱਜਦੇ ਸੀ ਕਿਉਂਕਿ ਇਹਨਾਂ ਦਾ ਗੈਪ ਆਹ ਘੱਟ ਸੀਗਾ ਵਾਲਾਂ ਦਾ। ਉਸ ਤੋਂ ਬਾਅਦ ਚੱਕ ਕੇ ਮਿਸਤਰੀ ਨੇ ਕੀ ਕੀਤਾ, ਜਿਹੜੀ ਸ਼ਿਮ ਆ ਇੱਕ ਪੁਆਇੰਟ ਛੇ ਐਮ ਐਮ ਦੀ ਕਰਤੀ ਆ। ਦੇਖੋ, ਘੱਟੋ ਘੱਟ ਪੈਂਹਠ ਹਜ਼ਾਰ ਦੇ ਕਰੀਬ ਸ਼ਿਮ ਆ, ਬਾਹਠ ਤੋਂ ਪੈਂਹਠ ਹਜ਼ਾਰ ਦੇ ਵਿੱਚ ਕਰੀਬ ਸ਼ਿਮ ਆ ਜਿਹੜੀ ਮੇਰੇ ਹੱਥ ਦੇ ਵਿੱਚ ਤੁਸੀਂ ਦੇਖ ਰਹੇ ਹੋ। ਪਰ ਹੋਇਆ ਕਿ ਜਦੋਂ ਇਹ ਸ਼ਿਮ ਪਾਤੀ, ਫਿਰ ਇਹਦਾ ਪਿਸਟਨ ਦਾ ਤੇ ਹੈਡ ਦਾ ਗੈਪ ਵੱਧ ਗਿਆ, ਟੌਪ ਵੱਧ ਗਈ ਤੇ ਉਹਦੇ ਨਾਲ ਟਰੈਕਟਰ ਦੀ ਖਿਚਾਈ ਹੋਰ ਘੱਟ ਗਈ, ਧੂੰਆਂ ਮਾਰਨ ਲੱਗ ਗਿਆ। ਕਹਿਣ ਦਾ ਮਤਲਬ ਇਹਦੇ ਜਿਹੜਾ ਚੱਕਰ ਚੱਲਿਆ ਉਹ ਚੱਲਿਆ ਆਪਣਾ ਪਿਸਟਨਾਂ ਦੀ ਟੌਪਿੰਗ ਤੇ, ਵਾਲਾਂ ਦੀ ਸੀਟਾਂ ਦੀ ਪ੍ਰੋਪਰ ਸੈਟਿੰਗ ਨਹੀਂ ਸੀਗੀ, ਠੀਕ ਹੈ, ਜਿਹਦੇ ਕਾਰਨ ਕਰਕੇ ਇਹਦੇ ਵਿੱਚ ਪ੍ਰੋਬਲਮ ਆਈ ਆ। ਬਾਕੀ ਆਪਾਂ ਹੁਣ ਇਸ ਟਰੈਕਟਰ ਦੇ ਵਿੱਚ ਜਿਹੜੀ ਕੇਮ ਵੀ ਮੋਟੀ ਪਾਵਾਂਗੇ, ਠੀਕ ਹੈ, ਨਵੇਂ ਮਾਡਲ ਵਾਲੀ ਕੇਮ ਫਿੱਟ ਕਰਾਂਗੇ ਇਹਦੇ ਵਿੱਚ। ਹੁਣ ਕਈ ਭਰਾ ਕਹਿਣਗੇ ਨਵੇਂ ਮਾਡਲ ਵਾਲੀ ਕੇਮ ਕਿਉਂ ਫਿੱਟ ਕਰਨੀ? ਦੇਖੋ, ਜਿਹੜੀ ਇਹਨਾਂ ਟਰੈਕਟਰਾਂ ਦੇ ਵਿੱਚ ਕੇਮ ਆਉਂਦੀ ਆ ਨਾ, ਉਹਦੇ ਨਾਲ ਲਿਫਟ ਪੰਪ ਚੱਲਦੇ, ਤੁਹਾਨੂੰ ਵੀ ਪਤਾ ਗਾ, ਨਵੇਂ ਮਾਡਲ ਦਾ ਪਾਵਰ ਵਾਲਾ ਪੰਪ ਵੀ ਨਾਲ ਚੱਲਦਾ ਵਾ। ਹੁੰਦਾ ਕਿ ਕਈ ਵਾਰੀ ਲਿਫਟ ਦਾ ਝਟਕਾ ਵੱਜ ਜੇ ਜਾਂ ਲਿਫਟ ਦੇ ਵਿੱਚ ਕੋਈ ਇਹੋ ਜਿਹੀ ਪ੍ਰੋਬਲਮ ਆ ਜੇ, ਲਿਫਟ ਕਈ ਵਾਰੀ ਕਟਰ ਤੋਂ ਜਿਹੜੀ ਕੇਮ ਆ ਆਊਟ ਹੋ ਸਕਦੀ ਆ। ਪਰ ਇਸ ਟਰੈਕਟਰ ਦੇ ਵਿੱਚ ਉਹ ਦਿੱਕਤ ਤਾਂ ਨਹੀਂ ਹੈਗੀ, ਪਰ ਲੇਕਿਨ ਉਹ ਮੈਂ ਤੁਹਾਨੂੰ ਤਾਂ ਦੱਸ ਰਿਹਾ, ਕਈ ਵਾਰੀ ਤੁਹਾਡਾ ਸੀਟਾਂ ਵੀ ਡਾਊਨ ਕਰਾ ਲੈਂਦੇ ਆ ਤੁਸੀਂ, ਸ਼ਿੰਮਾਂ ਵੀ ਪ੍ਰੋਪਰ, ਫਿਰ ਵੀ ਤੁਹਾਡੇ ਪਿਸਟਨਾਂ ਦੇ ਵਾਲ ਵੱਜਦੇ ਰਹਿੰਦੇ ਆ, ਇਸ ਕਾਰਨ ਕਰਕੇ ਉਹ ਕੇਮ ਫਿਰ ਆਪਾਂ ਨੂੰ ਬਦਲਣੀ ਪੈਂਦੀ ਆ ਉਸ ਟਾਈਮ। ਮੈਂ ਤੁਹਾਨੂੰ ਇਹਦੀ ਮੇਨ ਪ੍ਰੋਬਲਮ ਦੱਸਤੀ ਵੀ ਇਹਦਾ ਜਿਹੜਾ ਟਰੈਕਟਰ ਖੋਲ੍ਹਿਆ ਸੀ ਆਪਾਂ, ਇਹਦੇ ਵਿੱਚ ਇੱਕ ਤਾਂ ਪਿਸਟਨਾਂ ਦੇ ਵਿੱਚ ਪ੍ਰੋਬਲਮ ਆ, ਪਿਸਟਨਾਂ ਦਾ ਗੈਪ ਨਹੀਂ ਸਹੀ ਸੀਗਾ, ਸ਼ਿੰਮਾਂ ਮੋਟੀਆਂ ਪਾਈਆਂ ਹੋਈਆਂ ਸੀਗੀਆਂ, ਬਾਕੀ ਵਾਲਾਂ ਦੀ ਗੈਪ ਨਹੀਂ ਸਹੀ ਸੀਗਾ, ਵਾਲ ਬਹੁਤ ਉੱਚੇ ਰੱਖੇ ਹੋਏ ਆ ਇਹਦੇ, ਜਿਹਦੇ ਕਾਰਨ ਕਰਕੇ ਇਹਦੇ ਪ੍ਰੋਬਲਮ ਆਈ ਆ, ਠੀਕ ਆ। ਉਸ ਤੋਂ ਬਾਅਦ ਕ੍ਰੈਂਕ ਦੇ ਵਿੱਚ ਕੀ ਪ੍ਰੋਬਲਮ ਆਈ ਉਸ ਤੋਂ ਬਾਅਦ ਆ ਦੇਖੋ, ਟੁਕੜੀਆਂ ਤੁਹਾਨੂੰ ਦਿਖਾਉਂਦਾ ਮੈਂ। ਜਦੋਂ ਇਹਨਾਂ ਨੇ ਇੰਜਨ ਖੁਲਵਾਇਆ ਤਾਂ ਇਹਦੇ ਵਿੱਚ ਜਿਹੜੇ ਕਚਰੇ ਸੀਗੇ, ਇੰਜਨ ਦੀ ਸਫਾਈ ਨਾ ਹੋਣ ਕਰਕੇ ਦੇਖੋ ਟੁਕੜੀਆਂ ਦੇ ਵਿੱਚ ਸਾਰੀਆਂ ਵੱਢੀਆਂ ਗਈਆਂ। ਆ ਕਰੋ ਚੈੱਕ, ਆ ਕਰੋ ਚੈੱਕ, ਆ ਸਾਰੀਆਂ ਟੁਕੜੀਆਂ ਦੇ ਵਿੱਚ ਝਰੀਟਾਂ ਪੈ ਗਈਆਂ, ਕਚਰੇ ਉਵੇਂ ਉਂਗਲ ਨੂੰ ਰੜਕਦੇ ਆ। ਕਹਿਣ ਦਾ ਮਤਲਬ ਜਿੰਨੇ ਵਾਰੀ ਆਪਣਾ ਟਰੈਕਟਰ ਵਾਰ-ਵਾਰ ਖੁੱਲੂਗਾ, ਉਹ ਇਦਾਂ ਦੀਆਂ ਪ੍ਰੋਬਲਮਾਂ ਦੇਖਣ ਨੂੰ ਮਿਲਦੀਆਂ ਗਾ। ਉਸ ਤੋਂ ਬਾਅਦ ਹੋਇਆ ਕਿ ਇਸ ਟਰੈਕਟਰ ਦੇ ਵਿੱਚ ਜਿਹੜੀ ਕਰੈਂਕਾ ਦੇ ਵਿੱਚ ਵੀ ਪ੍ਰੋਬਲਮ ਇਸ ਕਾਰਨ ਕਰਕੇ ਆ ਗਈ, ਟੁਕੜੀਆਂ ਦੇ ਵਿੱਚ ਕਚਰੇ ਆ ਗਏ ਵਾਰ-ਵਾਰ ਖੁੱਲਣ ਦੇ ਕਾਰਨ ਕਰਕੇ, ਤਾਂ ਕਰਕੇ ਇਹਦੀ ਆਪਾਂ ਕਰੈਂਕ ਖੋਲੀ, ਠੀਕ ਹੈ। ਹੁਣ ਤੁਹਾਨੂੰ ਦੱਸ ਹੀ ਦਿੱਤਾ ਵੀ ਪਿਸਟਨਾਂ ਦੇ ਵਿੱਚ ਵੀ ਪ੍ਰੋਬਲਮ ਸੀਗੀ, ਕਰੈਂਕ ਦੇ ਵਿੱਚ ਪ੍ਰੋਬਲਮ ਸੀ। ਕਰੈਂਕ ਦੇ ਵਿੱਚ ਆਪਾਂ ਗ੍ਰਾਈਂਡ ਕਰਾ ਕੇ ਇਹਦੇ ਵਿੱਚ ਜਿਹੜੇ ਮੇਨ ਬੈਰਿੰਗ ਆ, ਇਹ ਆਪਾਂ ਓਵਰਸਾਈਜ਼ ਫਿੱਟ ਕਰਾਂਗੇ, ਠੀਕ ਹੈ। ਹੁਣ ਗੱਲ ਕਰਦੇ ਹਾਂ ਇਸ ਟਰੈਕਟਰ ਦੇ ਵਿੱਚ ਸਮਾਨ ਕਿਹੜਾ ਯੂਜ਼ ਕੀਤਾ ਵਾ, ਕਿਉਂਕਿ ਬਾਬਿਓ ਇਸ ਟਰੈਕਟਰ ਆ ਜਿਹੜਾ ਇਹ, ਇਹਦੇ ਵਿੱਚ ਜਿਹੜੀ ਕਿੱਟ ਕੰਪਨੀ ਨੇ ਯੂਜ਼ ਕੀਤੀ ਆ, ਉਹ ਕੀਤੀ ਆ ਕਿਰਲੋਸਕਰ ਕੰਪਨੀ ਨੇ। ਹੁਣ ਤੁਸੀਂ ਸੋਚਦੇ ਹੋਵੋਗੇ ਦੋ ਹਜ਼ਾਰ ਨੌ ਮਾਡਲ, ਦਸ ਮਾਡਲ, ਗਿਆਰਾਂ ਮਾਡਲ ਦੇ ਵਿੱਚ ਜਿਹੜੇ ਕਿਰਲੋਸਕਰ ਦੇ ਇੰਜਨ ਆਏ ਸੀਗੇ, ਬਹੁਤ ਤਕੜੇ ਸੀਗੇ, ਬਹੁਤ ਪਾਵਰਫੁੱਲ ਆਉਂਦੇ ਸੀਗੇ, ਆਵਾਜ਼ ਵੀ ਬਹੁਤ ਪਿਆਰੀ ਸੀਗੀ। ਪਰ ਲੇਕਿਨ ਉਹਦਾ ਰੀਜ਼ਨ ਕਿੱਟ ਨਹੀਂ ਸੀਗੀ, ਉਹਦਾ ਰੀਜ਼ਨ ਇਹਦੀ ਪ੍ਰੋਪਰ ਸੈਟਿੰਗ ਸੀਗੀ, ਮਟੀਰੀਅਲ ਦਾ ਫਰਕ ਸੀਗਾ, ਠੀਕ ਹੈ ਜੀ। ਕਹਿਣ ਦਾ ਮਤਲਬ ਮੇਰੀ ਸਿੱਧੇ ਸ਼ਬਦਾਂ ਦੇ ਵਿੱਚ ਹੁਣ ਆਹ ਜਿਹੜਾ ਪਿਸਟਨ ਆ, ਇਹ ਜਿਹੜਾ ਟਰੈਕਟਰ ਨਾਲ ਦਾ ਸੀਗਾ ਉਹਦੇ ਵਿੱਚੋਂ ਕੱਢਿਆ ਵਾ ਪਿਸਟਨ ਆ। ਇਹ ਜਿਹੜਾ ਪਿਸਟਨ ਆ ਇਸ ਟਰੈਕਟਰ ਦੇ ਵਿੱਚੋਂ ਕੱਢਿਆ ਵਾ ਪਿਸਟਨ ਆ ਆਪਣਾ, ਠੀਕ ਹੈ, ਜਿਹੜਾ ਟਰੈਕਟਰ ਖੁੱਲ ਕੰਮ ਕਰਨ ਤੋਂ ਪਹਿਲਾਂ ਦਾ। ਤੇ ਇਹਦੇ ਵਿੱਚ ਕੰਪਨੀ ਦਿਖਾਉਣਾ ਕਿਹੜੀ ਕੰਪਨੀ ਦਾ, ਦੇਖੋ ਊਸ਼ਾ ਦਾ। ਤੇ ਜਿਹੜਾ ਊਸ਼ਾ ਦਾ ਪਿਸਟਨ ਆਉਂਦਾ ਉਹ ਆਉਂਦਾ ਸਵਰਾਜ ਪੈਕਿੰਗ ਦੇ ਵਿੱਚ। ਆ ਦੇਖ ਲੈਣਾ ਇੱਕ ਨੰਬਰ ਊਸ਼ਾ, ਇਹ ਆਉਂਦਾ ਸਵਰਾਜ ਪੈਕਿੰਗ ਦੇ ਵਿੱਚ। ਹੁਣ ਕਿਰਲੋਸਕਰ ਦੇ ਵਿੱਚ ਪਿਸਟਨ ਵੇਖੋ, ਆਹ ਦੇਖੋ, ਇਹ ਬਣਾ ਰਹੀ ਹੈ ਕੰਪਨੀ ਆਪ, ਇਹਦੇ ਵਿੱਚ ਊਸ਼ਾ ਦਾ ਕੋਈ ਨਾਮੋ ਨਿਸ਼ਾਨ ਨਹੀਂਗਾ। ਜੇ ਮੰਨ ਲਓ ਆਪਾਂ ਇਸ ਟਰੈਕਟਰ ਦੇ ਵਿੱਚ ਸਵਰਾਜ ਕੰਪਨੀ ਦੀ ਕਿੱਟ ਪਾਈਏ ਨਾ, ਉਹਦੇ ਵਿੱਚ ਸਵਰਾਜ ਵੀ ਲਿਖਿਆ ਹੁੰਦਾ, ਨਾਲ ਊਸ਼ਾ ਵੀ ਲਿਖਿਆ ਹੁੰਦਾ। ਕਹਿਣ ਦਾ ਮਤਲਬ ਊਸ਼ਾ ਦੇ ਇਹ ਪਿਸਟਨ ਹੀ ਕੰਪਨੀ ਜਿਹੜੀ ਹੁਣ ਵਾਲੇ ਮਾਡਲ ਦੇ ਵਿੱਚ ਯੂਜ਼ ਕਰ ਰਹੀ ਹੈ, ਜਿਹੜੇ ਨਵੇਂ ਮਾਡਲ ਟਰੈਕਟਰ ਆ, ਕਿਉਂਕਿ ਉਹ ਵੀ ਕੰਪਨੀ ਕਿਰਲੋਸਕਰ ਦੀ ਕਿੱਟ ਪਾ ਸਕਦੀ ਸੀ ਨਾ, ਕਿਉਂ ਨਹੀਂ ਪਾਈ ਉਹਨਾਂ ਨੇ? ਕਿਉਂਕਿ ਉਹਨਾਂ ਨੂੰ ਕੋਈ ਨਾ ਕੋਈ ਇਹਦੇ ਵਿੱਚ ਫਰਕ ਲੱਗਿਆ ਹੋਊਗਾ, ਇਸ ਕਾਰਨ ਕਰਕੇ ਉਹਨਾਂ ਨੇ ਜਿਹੜੀ ਇਹਦੀ ਕਿਰਲੋਸਕਰ ਦੀ ਕਿੱਟ ਨਹੀਂ ਯੂਜ਼ ਕੀਤੀ। ਕਹਿਣ ਦਾ ਮਤਲਬ ਉਦੋਂ ਦਾ ਇੰਜਣ ਦੋ ਹਜ਼ਾਰ ਨੌ ਦੇ ਵਿੱਚ ਤਾਂ ਇੰਜਣ ਇਹਦਾ ਕਿਰਲੋਸਕਰ ਹੀ ਆਉਂਦਾ ਸੀਗਾ, ਪਰ ਲੇਕਿਨ ਉਦੋਂ ਕੰਪਨੀ ਨੇ ਆਪਦਾ ਪਿਸਟਨ ਕਿਉਂ ਨਹੀਂ ਪਾਇਆ, ਹੁਣ ਕਿਉਂ ਕੰਪਨੀ ਆਪਦੇ ਪਿਸਟਨ ਬਣਾ ਰਹੀ ਹੈ? ਇਸ ਗੱਲ ਦੇ ਵਿੱਚ ਵੀ ਕੋਈ ਨਾ ਕੋਈ ਰਾਜ ਆ ਮਿੱਤਰੋ। ਇਸ ਕਾਰਨ ਕਰਕੇ ਜਦੋਂ ਵੀ ਸਵਰਾਜ ਟਰੈਕਟਰ ਦਾ ਇੰਜਨ ਕਰਾਉਣਾ ਹੋਵੇ, ਤੁਸੀਂ ਸਵਰਾਜ ਪੈਕਿੰਗ ਦੀ ਓਰੀਜਨਲ ਕਿੱਟ ਯੂਜ਼ ਕਰਿਆ ਕਰੋ। ਹੋਰ ਕਿੱਟ ਚਲੋ ਕਿਰਲੋਸਕਰ ਕੰਪਨੀ ਨਹੀਂ ਆਂਦੇ ਮੈਂ ਮਾੜੀ ਆ, ਕਿਰਲੋਸਕਰ ਕੰਪਨੀ ਸਿਰੇ ਦੀ ਕੰਪਨੀ ਆ, ਵਰਲਡ ਦੀ ਇੱਕ ਨੰਬਰ ਕੰਪਨੀ ਆ, ਪਰ ਲੇਕਿਨ ਜਿਹੜਾ ਸਵਰਾਜ ਟਰੈਕਟਰ ਹੁਣ ਆ ਰਿਹਾ ਉਹਦੇ ਵਿੱਚ ਕਿਰਲੋਸਕਰ ਕੰਪਨੀ ਦਾ ਸਮਾਨ ਕੋਈ ਨਹੀਂ ਕੰਪਨੀ ਦੇ ਰਹੀ, ਉਹ ਆਪਣਾ ਆਪ ਹੀ ਤਿਆਰ ਕਰਕੇ ਊਸ਼ਾ ਕੰਪਨੀ ਤੋਂ ਲੈ ਕੇ ਵਰਤਦੀ ਹੈ ਟਰੈਕਟਰ ਦੇ ਵਿੱਚ। ਇਸ ਕਾਰਨ ਕਰਕੇ ਜਿਹੜਾ ਕਿਰਲੋਸਕਰ ਦਾ ਕੀੜਾ ਤੁਸੀਂ ਕਿੱਟ ਵਾਲਾ, ਉਹ ਆਪਣੇ ਦਿਮਾਗ ਚੋਂ ਕੱਢ ਦਿਓ। ਸਵਰਾਜ ਕੰਪਨੀ ਦੀ ਜੈਨੂਅਨ ਕਿੱਟ ਯੂਜ਼ ਕਰਿਆ ਕਰੋ ਤੇ ਟਰੈਕਟਰ ਕਿਉਂ ਨਾ ਤੁਹਾਡੇ ਸਹੀ ਚੱਲਣ, ਪਰ ਪ੍ਰੋਪਰ ਸੈਟਿੰਗ ਹੋਣੀ ਚਾਹੀਦੀ ਆ। ਹੁਣ ਮੰਨ ਲਓ ਇਹ 'ਚ ਸਵਰਾਜ ਦੀ ਵੀ ਕਿੱਟ ਪਾ ਦਿੰਦੇ, ਜੇ ਸੈਟਿੰਗ ਹੀ ਆ ਸ਼ਿਮਾਂ ਵਗੈਰਾ ਦੀ ਉਹੀ ਰਹਿ ਜਾਂਦੀ, ਵਾਲਾਂ ਦੀ ਉਹੀ ਰਹਿ, ਫਿਰ ਵੀ ਇਹਨਾਂ ਨੇ ਸਹੀ ਚੱਲਣਾ ਸੀ। ਇਸ ਕਾਰਨ ਕਰਕੇ ਇਹਦੇ ਵਿੱਚ ਕਈ ਨੁਕਸ ਰਲ ਗਏ ਆਪਣੇ ਪਿਸਟਨਾਂ ਦਾ। ਚਲੋ ਪਿਸਟਨ ਦਾ ਹੋ ਸਕਦਾ ਚੱਲ ਜਾਣਾ, ਆਪਾਂ ਕਿਸੇ ਨੂੰ ਮਾੜਾ ਨਹੀਂ ਆਂਦਾ ਨਾ, ਕੰਪਨੀ ਨੂੰ ਮਾੜਾ ਕਹਿ ਦਈਏ ਯਾਰ ਇਹ ਚੱਲਦੇ ਨਹੀਂ, ਚੱਲਣਗੇ ਪਿਸਟਨ ਤਾਂ ਚੱਲ ਜਾਣਗੇ, ਕੋਈ ਦਿੱਕਤ ਨਹੀਂ। ਪਰ ਲੇਕਿਨ ਤੁਹਾਡੇ ਮਨ ਦਾ ਕੀੜਾ ਕੱਢਣਾ ਸੀ ਵੀ ਨੌ ਮਾਡਲ ਕਿਰਲੋਸਕਰ ਇੰਜਣ ਸੀ, ਕਿਉਂ ਨਾ ਕਿੱਟ ਵੀ ਕਿਰਲੋਸਕਰ ਦੀ ਪਾਈ ਹੈ। ਪਰ ਲੇਕਿਨ ਉਦੋਂ ਕੰਪਨੀ ਕਿਹੜਾ ਬੇਵਕੂਫ ਸੀ, ਉਹ ਵੀ ਆਪਦਾ ਸਮਾਨ ਪਾ ਸਕਦੀ ਸੀ ਕਿਰਲੋਸਕਰ ਦਾ ਉਸ ਵਿੱਚ। ਉਹਨਾਂ ਨੇ ਵੀ ਊਸ਼ਾ ਦਾ ਸਮਾਨ ਹੀ ਉਸ ਟਾਈਮ ਵਰਤਿਆ, ਠੀਕ ਹੈ। ਇਸ ਕਾਰਨ ਕਰਕੇ ਜਦੋਂ ਵੀ ਤੁਸੀਂ ਕੰਮ ਕਰਨਾ ਆਪਣਾ ਸੋਚ ਸਮਝ ਕੇ ਕਰਾਓ, ਜਿੱਥੋਂ ਮਰਜ਼ੀ ਕਰਾਓ, ਜਿਹੜੇ ਮਰਜ਼ੀ ਮਕੈਨਿਕ ਤੋਂ ਕਰਾਓ, ਆਪਾਂ ਨੂੰ ਕੋਈ ਦਿੱਕਤ ਨਹੀਂ, ਹਨਾ। ਪਰ ਉਹਦੀ ਪ੍ਰੋਪਰ ਉਹਦੇ ਬਾਰੇ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ ਜਿਹਤੋਂ ਅਸੀਂ ਕੰਮ ਕਰਾ ਰਹੇ ਹਾਂ, ਹਨਾ। ਬਾਕੀ ਦੇਖੋ ਆਪਣੇ ਤੋਂ ਪਹਿਲਾਂ ਦੇ ਬਹੁਤ ਬੰਦੇ ਕੰਮ ਕਰਦੇ ਆ, ਉਮਰ 'ਚ ਵੱਡੇ ਕੰਮ ਕਰਦੇ ਆ, ਪਰ ਲੇਕਿਨ ਜਿਹੜਾ ਮਕੈਨੀਕਲ ਲਾਈਨ ਦੇ ਵਿੱਚ ਨਾ ਇਹ ਕਿਸੇ ਨਾਲ ਜੁਦਾਈ ਨਹੀਂ ਹੁੰਦੀ ਕਿ ਵੀ ਮੈਂ ਪੁਰਾਣਾ ਕੰਮ ਕਰਦਾ ਜਾਂ ਮੈਨੂੰ ਇੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ, ਕੀ ਉਹ ਮੈਂ ਸਿਆਣਾ ਹੋ ਗਿਆ, ਇਹ ਨਹੀਂ, ਇਹ ਗਲਤ ਗੱਲ ਆ। ਦੇਖੋ ਜਿਹੜੀ ਕਲਾਕਾਰੀ ਆ ਉਹ ਕਿਸੇ ਵੀ ਇਨਸਾਨ ਦੇ ਵਿੱਚ ਹੁੰਦੀ ਹੈ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਉਹ ਕਲਾਕਾਰੀ ਤਾਂ ਕਲਾਕਾਰੀ ਹੁੰਦੀ ਹੈ। ਉਹ ਕਲਾਕਾਰੀ ਸਿੱਖਣ ਦੇ ਨਾਲ ਨਹੀਂ ਆਉਂਦੀ, ਉਹ ਆਉਂਦੀ ਹੈ ਤੁਹਾਨੂੰ ਧੱਕੇ ਖਾ ਕੇ ਤੇ ਤਜਰਬੇ ਕਰਕੇ। ਇਸ ਕਾਰਨ ਕਰਕੇ ਕਿਉਂਕਿ ਜਿਹੜੇ ਅਸੀਂ ਟਰੈਕਟਰ ਓਵਰਆਲ ਕੀਤੇ ਨੇ, ਸਵਰਾਜ ਟਰੈਕਟਰ ਕਰਦੇ ਆ, ਦੇਖੋ ਆਪਾਂ ਨੂੰ ਤਾਂ ਗਿਣਤੀ ਵੀ ਹੈ ਨਹੀਂ ਕਿ ਜਿੰਨੇ ਅਸੀਂ ਟਰੈਕਟਰ ਕਰ ਚੁੱਕੇ ਹਾਂ। ਹੁਣ ਤੁਸੀਂ ਦੇਖ ਲਓ ਇੱਕ ਦੋ ਤਿੰਨ, ਹੁਣ ਇੱਕ ਮਹੀਨੇ ਦਾ ਕੰਮ ਆਪਣੇ ਕੋਲੇ, ਹੁਣ ਤਿੰਨ ਟਰੈਕਟਰ ਇੱਕ ਮਹੀਨੇ ਦੇ ਵਿੱਚ ਕਰਨੇ ਆ, ਕਿਉਂ ਨਾ ਉੱਥੇ ਤਜਰਬਾ ਆਊਗਾ ਸੱਜਣੋ। ਇਸ ਕਾਰਨ ਕਰਕੇ ਸਾਨੂੰ ਕੋਈ ਅਸੀਂ ਸਿੱਖ ਕੇ ਨਹੀਂ ਕੰਮ ਕਰ ਰਹੇ, ਇਹ ਸਾਨੂੰ ਆਪਣੇ ਹੱਥੀਂ ਕੰਮ ਕਰਕੇ ਉਸ ਚੀਜ਼ ਦਾ ਤਜਰਬਾ ਆ ਗਿਆ ਵੀ ਇੰਨੀਆਂ ਕੁ ਭਾਈ ਸੀਟਾਂ ਇੰਨੀਆਂ ਡਾਊਨ ਤੇ ਤੇ ਇੰਨੀ ਸ਼ੈਮ ਮੋਟੀ ਪਾ ਕੇ ਟਰੈਕਟਰ ਸਵਰਾਜ ਵਧੀਆ ਚੱਲਦਾ ਤੇ ਵਧੀਆ ਵੀ ਚੱਲੂਗਾ। ਇਸ ਕਾਰਨ ਕਰਕੇ ਚਲੋ ਚਾਹੇ ਸਾਡੇ ਤੋਂ ਕਰਾਉਣਾ ਹੋਵੇ ਕੰਮ, ਚਾਹੇ ਕਿਸੇ ਤੋਂ ਮਰਜ਼ੀ ਕਰਾਉਣਾ, ਚਾਹੇ ਸਾਡੇ ਤੋਂ ਕਰਾਉਣਾ ਹੋਵੇ, ਚਾਹੇ ਕਿਸੇ ਤੋਂ ਮਰਜ਼ੀ ਕਰਾਉਣਾ, ਪਰ ਲੇਕਿਨ ਉਸ ਨੂੰ ਸਮਝਣ ਦੀ ਲੋੜ ਆ ਤੇ ਸੋਚ ਸਮਝ ਕੇ ਕੰਮ ਕਰਾਉਣ ਦੀ ਲੋੜ ਆ। ਕਿਉਂਕਿ ਬਾਈ ਜੀ ਦਾ ਇਹਦੇ ਵਿੱਚ ਇੱਕ ਲੱਖ ਰੁਪਈਆ ਇਕੱਲਾ ਇੰਜਨ ਖਾ ਗਿਆ, ਪਰ ਕੰਮ ਹੋਇਆ ਕੱਖ ਨਹੀਂ ਤੇ ਦੁਬਾਰਾ ਫੇਰ ਖੁੱਲਿਆ ਪਿਆ ਤੇ ਲੱਖ ਆਉਣ ਲੱਗੂਗਾ। ਇਸ ਕਾਰਨ ਕਰਕੇ ਇਸ ਕਾਰਨ ਕਰਕੇ ਨੁਕਸਾਨ ਤੁਹਾਡਾ ਡਬਲ ਹੋ ਜਾਂਦਾ ਗਾ। ਇੱਕ ਭਾਈ ਕਈ ਭਰਾਵਾਂ ਦੇ ਮਨ ਚ ਆਉਂਦੇ ਯਾਰ ਤੂੰ ਤਾਂ ਲੇਬਰ ਹੀ ਬਾਹਲੀ ਲੈਣਾ ਇੰਜਨ ਦੀ। ਦੇਖ ਭਰਾ ਮੇਰਾ, ਲੇਬਰ ਆਪਾਂ ਲੈਣਾ ਫੁੱਲ ਇੰਜਨ ਦੀ, ਕੰਮ ਵੀ ਵਧੀਆ ਕਰਕੇ ਦਿੰਨੇ ਆ, ਪਰ ਲੇਕਿਨ ਇਦਾਂ ਦੀ ਵਾਰ-ਵਾਰ ਖੋਲ੍ਹਣ ਦੀ ਦਿੱਕਤ ਨਹੀਂ ਆਉਂਦੀ ਗੀ। ਹੁਣ ਮੰਨ ਲਓ ਇਹਨੇ ਲੇਬਰ ਲਈ ਹੋਣੀ ਆ ਅੱਠ ਹਜ਼ਾਰ ਰੁਪਈਆ, ਮੈਂ ਲਊਂਗਾ ਸਾਢੇ ਬਾਰਾਂ ਚੌਦਾਂ ਹਜ਼ਾਰ ਰੁਪਈਆ ਤੋਂ, ਮੰਨ ਤੋਂ ਪੰਜ ਹਜ਼ਾਰ ਹੀ ਵੱਧ ਰੇ ਦੇ ਰਹੇ ਹੋ ਨਾ ਤੁਸੀਂ, ਪਰ ਲੇਕਿਨ ਉਹਦਾ ਪੰਜ ਹਜ਼ਾਰ ਜਿਹੜਾ ਲੈ ਰਿਹਾ ਉਹ ਆਪਣੀ ਮਿਹਨਤ ਦਾ ਲੈ ਰਿਹਾ ਗਾ, ਹਨਾ। ਕੋਈ ਨਾ ਕਿ ਆਪਾਂ ਦੁਬਾਰਾ ਖੋਲ੍ਹਣ ਦੀ ਨੌਬਤ ਆਵੇ। ਕਹਿੰਦੇ ਤਾਂ ਹੁੰਦੇ ਸਸਤਾ ਰੋਵੇ ਵਾਰ-ਵਾਰ, ਮਹਿੰਗਾ ਰੋਵੇ ਇੱਕ ਵਾਰ। ਇਸ ਕਾਰਨ ਕਰਕੇ ਮਿੱਤਰੋ ਕੰਮ ਵੀ ਸੋਚ ਸਮਝ ਕੇ ਕਰਾਇਆ ਕਰੋ, ਪੁੱਛ ਪੜਤਾਲ ਕਰਕੇ ਕਰਵਾਇਆ ਕਰੋ, ਆਪਣੀ ਪੂਰੀ ਤਸੱਲੀ ਕਰਕੇ ਕਰਾਇਆ ਕਰੋ ਕੰਮ, ਫੇਰ ਜਾ ਕੇ ਨਾ ਫੇਰ ਕਿਉਂਕਿ ਫੇਰ ਤੁਹਾਡੇ ਟਰੈਕਟਰਾਂ ਦੇ ਵਿੱਚ ਕੋਈ ਇਦਾਂ ਦੀ ਦੁਬਾਰਾ ਪੈਸੇ ਲਾਉਣ ਦੀ ਲੋੜ ਨਾ ਪਵੇ, ਹਨਾ।
ਇਸ ਕਾਰਨ ਕਰਕੇ। ਤੇ ਬਾਕੀ ਇਹ ਟਰੈਕਟਰ ਸਲੈਂਸਰ ਵਿੱਚ ਦੀ ਵੀ ਮੁਗਲ ਆਇਲ ਕੱਢਦਾ ਸੀ, ਉਹ ਕਿਉਂ ਕੱਢਦਾ ਸੀ ਆਓ ਦਿਖਾਵਾਂ ਤੁਹਾਨੂੰ, ਲਾਈਨਰ ਵੀ ਦਿਖਾਉਣਾ, ਚੈੱਕ ਕਰਾਉਣਾ। ਹਾਂਜੀ, ਇਹਦੇ ਕ੍ਰੋਸ ਵਗੈਰਾ ਬਿਲਕੁਲ ਉਦਾਂ ਹੀ ਖੜੇ ਆ, ਦੇਖੋ ਨੌ ਉਦਾਂ ਰੜਕਦਾ ਇਹਨਾਂ ਤੇ। ਆਹ ਦੇਖੋ, ਜਦੋਂ ਨੌ ਮਾਰਾਂਗੇ ਨਾ ਇਹਨਾਂ ਤੇ, ਆਹ ਦਿਖਾਓ, ਆਹ ਨੌ ਮਾਰਦੇ ਇਹਨਾਂ ਤੇ, ਦਿਖਾ ਇੱਧਰ ਤਾਂ ਜਾ ਕੇ ਦਿਖਾ, ਆ ਨੌ ਮਾਰਦੇ ਨਾ ਕਰੋਸਾਂ ਤੇ, ਤੇ ਉਦਾਂ ਹੀ ਰੜਕਦੇ ਆ। ਕੀ ਇਹ ਆਪਣਾ ਘੱਟੋ ਘੱਟ ਦਸ ਸਾਲ ਚੱਲ ਕੇ ਘੱਟੋ ਘੱਟ ਇਹਦੇ ਰਿੰਗ ਨੂੰ ਵੱਢਣਗੇ। ਇਸ ਕਾਰਨ ਕਰਕੇ ਇਹ ਇਹ ਪਾਰਟਸ ਆ ਜਿਹੜੇ ਨਾ, ਇਹ ਸੋਚ ਸਮਝ ਕੇ ਇਹ ਪਾਉਣੇ ਪੈਂਦੇ। ਹੁਣ ਮੰਨ ਲਾ ਇੱਥੇ ਸਵਰਾਜ ਪੈਕਿੰਗ ਦੀ ਸਲੀਵ ਹੁੰਦੀ, ਮਜਾਲ ਕੋ ਤੇ ਤੁਹਾਡਾ ਨਹੁੰ ਰੜਕ ਜਾਂਦਾ ਆ। ਬਾਕੀ ਆ ਦੇਖੋ ਲਾਗਾਂ ਵਗੈਰਾ ਇਹਨਾਂ ਦੇ ਆਈਆਂ ਪਈਆਂ ਵੀ, ਜਿਵੇਂ ਟਰੈਕਟਰ ਗਰਮ ਹੋਇਆ ਹੁੰਦਾ। ਆ ਦੇਖੋ ਇਧਰਲੀ ਸਾਈਡ ਆ ਝਰੀਟ ਕਿੱਡੀ, ਆ ਦੇਖੋ, ਲਓ ਕਰੋ ਚੈੱਕ। ਆਹ ਸਲੀਬਾਂ ਦੀ ਹਾਲਤ ਹੈ ਇਹਨਾਂ ਦੀ ਕਿਰਲੋਸਕਰ ਵਾਲੀਆਂ ਦੀ। ਤੇ ਚਲੋ ਬਾਬਿਓ, ਬਾਕੀ ਆਪਣਾ ਇਧਰ ਚੁਤਾਲੀ ਜਿਹੜਾ ਸੀਗਾ ਤਰਨਤਾਰਨ ਵਾਲਾ ਉਹ ਵੀ ਖੁੱਲ ਗਿਆ, ਅੰਮ੍ਰਿਤਸਰ ਵਾਲਾ ਟਰੈਕਟਰ ਵੀ ਖੁੱਲ ਗਿਆ। ਬਾਕੀ ਵਰਕ ਤੁਹਾਡੀ ਪਿਆਰ ਸਦਕਾ ਤੇ ਕਿਰਪਾ ਦੇ ਸਦਕਾ ਆਪਣਾ ਚੱਲੀ ਜਾਂਦਾ ਹਨਾ। ਤੇ ਚਲੋ ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਕਰਦੇ ਹਾਂ ਇੱਥੇ ਹੀ, ਮਿਲਾਂਗੇ ਤੁਹਾਡੇ ਨਾਲ ਹੁਣ ਅਗਲੇ ਵਲੌਗ ਦੇ ਵਿੱਚ। ਅਗਲਾ ਵੀਡੀਓ ਦੋ ਨੰਬਰ ਪਾਰਟ ਆਊਗਾ ਇਸੇ ਟਰੈਕਟਰ ਦਾ ਹੀ। ਬਾਕੀ ਆਪਾਂ ਅੱਜ ਖਰਾਦ ਵਗੈਰਾ ਤੇ ਪਹੁੰਚਦਾ ਕਰਦੇ ਹਾਂ ਸਮਾਨ, ਬਾਕੀ ਜਿਹੜੀ ਕੰਪਨੀ ਦਾ ਆਪਾਂ ਸਮਾਨ ਯੂਜ਼ ਕੀਤਾ ਸਾਰਾ ਤੁਹਾਨੂੰ ਦਿਖਾ ਕੇ ਆਪਾਂ ਫਿੱਟ ਕਰਾਂਗੇ, ਠੀਕ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।